ਬੇਸ਼ੱਕ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ, ਪਰ ਅੱਜ ਵੀ ਧੀਆਂ ਸੁਰੱਖਿਅਤ ਨਹੀਂ, ਕਿਉਂਕਿ ਲੁਧਿਆਣਾ ਦੀ ਇੱਕ ਅਜਿਹੀ ਖਬਰ ਨੇ ਸਾਰੇ ਲੋਕਾਂ ਦੇ ਦਿਲ ਝੰਜੋੜ ਕੇ ਰੱਖ ਦਿੱਤੇ, ਜਿੱਥੇ ਕਿ ਔਰਤਾਂ ਦੇ ਨਾਲ ਇੰਨੀ ਕੁ ਬਦਸਲੂਕੀ ਹੋਈ ਹੈ, ਲੜਕੀਆਂ ਦੇ ਨਾਲ ਇੰਨੀ ਕੁ ਬਦਸਲੂਕੀ ਹੋਈ, ਜਿਸ ਨੂੰ ਦੇਖ ਕੇ ਤੇ ਸੁਣ ਕੇ ਵੀ ਲੋਕਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਲੁਧਿਆਣਾ ਦੇ ਵਿੱਚ ਮਹਿਲਾ ਤੇ ਉਸ ਦੀਆਂ ਤਿੰਨ ਬੇਟੀਆਂ ਦੇ ਮੂੰਹ ਤੇ ਕਾਲਕ ਮਲ ਕੇ ਚੋਰ ਦੀਆਂ ਤਖਤੀਆਂ ਪਾ ਕੇ ਘੁਮਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਇਸ ਦੇ ਉੱਤੇ ਪੁਲਿਸ ਵੱਲੋਂ ਵੀ ਐਕਸ਼ਨ ਲਿਆ ਗਿਆ ਤੇ ਇਸ ਮਾਮਲੇ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਲਾਲੀ ਰਾਜ ਗਿੱਲ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ, ਤਾਂ ਉਹਨਾਂ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਪੁਲਿਸ ਤੋਂ ਵੀ ਪੁੱਛਿਆ ਗਿਆ ਕਿ ਕਿਸ ਤਰ੍ਹਾਂ ਦੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ।
ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ, ਅਸੀਂ ਚੋਰੀ ਨਹੀਂ ਕੀਤੀ ਔਰ ਇਹਨਾਂ ਨੂੰ ਇਲਜ਼ਾਮ ਸਿਰਫ ਲਗਾਇਆ ਗਿਆ ਹੈ ਔਰ ਇਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਹੈ ਔਰ ਉਹਨਾਂ ਨੂੰ ਉੱਥੇ ਗੋਦਾਮ 'ਚ ਬੰਦ ਕਰ ਦਿੱਤਾ। ਫੈਕਟਰੀ ਦੀ ਤਰਫ ਤੋਂ ਕੋਈ ਬੰਦੇ ਆਏ ਨੇ ਘਰੇ, ਤਾਲਾ ਤੋੜਿਆ ਉਹਨਾਂ ਨੇ, ਘਰੇ ਆ ਕੇ ਕੁਝ ਕੱਪੜੇ ਚੱਕ ਕੇ ਲੈ ਕੇ ਗਏ ਨੇ, ਇਹ ਕਹਿਣ ਦੇ ਲਈ ਕਿ ਇਹ ਸਾਡੇ ਫੈਕਟਰੀ ਦੇ ਕੱਪੜੇ ਨੇ। ਲੇਕਿਨ ਬੱਚਿਆਂ ਨੇ ਕਿਹਾ ਕਿ ਜਸੀ ਜਿੱਥੋਂ ਅਸੀਂ ਇਹ ਕੱਪੜੇ ਖਰੀਦੇ ਨੇ, ਅਸੀਂ ਉੱਥੇ ਦੁਕਾਨ ਤੇ ਲਿਜਾ ਕੇ ਇਹਨਾਂ ਨੂੰ ਪ੍ਰੂਵ ਕਰਨ ਨੂੰ ਤਿਆਰ ਹਾਂ ਕਿ ਅਸੀਂ ਕੱਪੜੇ ਖਰੀਦੇ ਨੇ। ਔਰ ਹੁਣ ਇਹ ਹੈ ਕਿ ਉਹਨਾਂ ਨੇ ਮੋਬਾਈਲ ਖੋਹ ਲਏ ਇਹਨਾਂ ਦੇ, ਕੋਈ ਘੜੀ ਸੀ ਇੱਕ ਬੱਚੇ ਦੀ, ਉਹ ਵੀ ਖੋਹ ਲਈ ਇਹਨਾਂ ਨੇ ਔਰ ਤਿੰਨ ਬੰਦਿਆਂ ਦੀ ਅਰੈਸਟ ਜ਼ਰੂਰ ਹੋਈ ਹੈ। ਔਰ ਪੁਲਿਸ ਨੇ ਕਿਹਾ ਕਿ ਅਸੀਂ ਜਿਹੜਾ ਮਾਲਿਕ ਹੈਗਾ ਆ, ਅਸੀਂ ਉਹਨੂੰ ਲੱਭ ਰਹੇ ਹਾਂ, ਹੁਸ਼ਿਆਰਪੁਰ ਮੇਰਾ ਖਿਆਲ ਉਹ ਚਲਾ ਗਿਆ ਜਾਂ ਕਿਤੇ, ਪੁਲਿਸ ਲੱਭ ਲਏਗੀ ਛੇਤੀ, ਟੀਮ ਉੱਥੇ ਵੀ ਬੈਠੀ ਹੋਈ ਹੈਗੀ ਆ। ਗੱਲ ਇਹ ਹੈਗੀ ਹੈ ਕਿ ਇਸ ਟਾਈਮ ਦੇ ਅੰਦਰ ਜੋ ਇਹਨਾਂ ਨੇ ਕਾਰਵਾਈ ਮੂੰਹ ਕਾਲਾ ਕਰਕੇ ਇਹਨਾਂ ਨੂੰ ਘੁਮਾਇਆ, ਇਹ ਵਾਇਲੇਸ਼ਨ ਹੈਗਾ ਹੈ ਬਿਲਕੁਲ ਕੰਪਲੀਟਲੀ ਲਾਅ ਦਾ, ਉਹਦੇ ਲਈ ਸਜ਼ਾ ਨੂੰ ਬਹੁਤ ਮਿਲੇਗੀ ਮਿਲੇਗੀ। ਔਰ ਜਿਹੜੀ ਨਾਬਾਲਿਗ ਜਿਹੜੀ ਲੜਕੀ ਹੈਗੀ, ਉਹ ਤੁਹਾਨੂੰ ਸਾਡੇ ਚੇਅਰਮੈਨ ਹੈਗੇ ਨੇ ਚਾਈਲਡ ਕਮਿਸ਼ਨ ਵਾਲੇ ਦੱਸਣਗੇ, ਉਹ ਉਹ ਜਿਹੜੇ ਇੰਪਲੋਏ ਕਰ ਹੀ ਨਹੀਂ ਸਕਦੇ ਉਹਨਾਂ ਨੂੰ ਉੱਥੇ, ਉਹਦੇ ਲਈ ਵੀ ਕਾਰਵਾਈ ਹੋਏਗੀ। ਔਰ ਜਿਹੜੀ ਕਿ ਤੁਸੀਂ ਕਿਸੇ ਦੇ ਘਰ ਤਾਲਾ ਤੋੜ ਕੇ ਇੱਦਾਂ ਨਹੀਂ ਜਾ ਸਕਦੇ ਅੰਦਰ, ਟ੍ਰੈਸਪਾਸਿੰਗ ਹੈ। ਔਰ ਹੁਣ ਅਸੀਂ ਸੀਪੀ ਸਾਹਿਬ ਦੇ ਆਫਿਸ ਜਾ ਰਹੇ ਹਾਂ, ਉੱਥੇ ਗੱਲਬਾਤ ਕਰਾਂਗੇ, ਪ੍ਰੋਗਰੈਸ ਲਵਾਂਗੇ ਔਰ ਪੂਰਾ ਇਨਸਾਫ ਫੈਮਿਲੀ ਨੂੰ ਦਵਾਇਆ ਜਾਏਗਾ।
ਮੈਮ, ਹੂਟਿੰਗ
ਮੈਮ,
ਅੱਛਾ ਮੈਡਮ, ਇੱਕ
ਮੈਮ ਹੂਟਿੰਗ ਬਹੁਤ ਕੀਤੀ ਗਈ ਆ।
ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਹੈ, ਹੂਟਿੰਗ ਕੀਤੀ ਗਈ, ਹੂਟਿੰਗ ਕੀਤੀ ਗਈ ਹੈ ਜੀ।
ਲੋਕਾਂ ਨੇ ਇਹਨਾਂ ਦਾ ਜਲੂਸ ਕੱਢਿਆ ਹੈਗਾ ਜਾ ਕੇ।
ਦੇਖੋ, ਇਹ ਗੱਲ ਹੈਗੀ ਹੈ ਕਿ ਸਾਡੀ ਆਪਣੀ ਜਿਹੜੀ ਹੈ ਨਾ ਸਮਾਜ ਦੇ ਵਿੱਚ ਇੰਨੀ ਜ਼ਿਆਦਾ ਇਨਸੈਂਸਿਟਿਵਿਟੀ ਆ ਗਈ ਹੈ ਕਿ ਅਸੀਂ ਬਜਾਏ ਉਸ ਟਾਈਮ ਪੁਲਿਸ ਨੂੰ ਬੁਲਾਉਣ ਦੀ ਜਾਂ ਉਸ ਜਿਹੜਾ ਬੰਦਾ ਇਹਨਾਂ ਨੂੰ ਕੁੱਟ ਰਿਹਾ ਆ ਉਹਨੂੰ ਕਹਿਣ ਦੀ ਵੀ ਨਹੀਂ ਕਰਨਾ ਚਾਹੀਦਾ, ਤੁਸੀਂ ਹੱਸ ਰਹੇ ਹੋ, ਭੱਜ ਰਹੇ ਹੋ, ਵੀਡੀਓ ਬਣਾ ਰਹੇ ਹੋ। ਹਰ ਇੱਕ ਦੇ ਘਰ ਆਪਣੇ ਮਾਂ-ਬਾਪ ਨੇ, ਭੈਣਾਂ ਨੇ, ਸਭ ਕੁਝ। ਐਦਾਂ ਅਗਰ ਕਿਸੇ ਦੇ ਨਾਲ ਹੋ ਜੇ ਤੇ ਤੁਸੀਂ ਇਸ ਤਰ੍ਹਾਂ ਕਰੋਗੇ? ਤੇ ਜਿਹੜਾ ਸਮਾਜ ਦੇ ਅੰਦਰ ਸਾਡਾ ਮੋਰਲ ਸਤਰ ਇੰਨਾ ਜ਼ਿਆਦਾ ਗਿਰਦਾ ਜਾ ਰਿਹਾ ਨਾ, ਉਹ ਬਹੁਤ ਹੀ ਸ਼ਰਮਨਾਕ ਚੀਜ਼ ਹੈ।
ਇੱਕ ਇੱਕ ਗੱਲ ਹੋਰ ਹੈ ਮੈਡਮ, ਇਹ ਫੈਕਟਰੀਆਂ ਜਿਹੜਾ ਇਹ ਪ- ਸਾਰਾ ਫੈਕਟਰੀਆਂ ਦਾ ਇਲਾਕਾ, ਇਹਨਾਂ ਦੇ ਵਿੱਚ ਨਾਬਾਲਿਗ ਕੁੜੀਆਂ ਬੱਚੇ ਕੰਮ ਕਰਦੇ ਆ, ਇਹ ਇਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਕਮਿਸ਼ਨ ਵੱਲੋਂ ਕੀ
ਇਹ ਅਸੀਂ ਪੂਰੀ ਇਹਦੇ ਉੱਤੇ ਆਪਣੀ ਕਾਰਵਾਈ ਕਰਾਂਗੇ, ਪਤਾ ਕਰਦੇ ਹਾਂ ਕੀ ਇਹਨਾਂ ਦਾ ਡਾਟਾ ਹੈ। ਨਾਰਮਲੀ ਡੀਸੀ ਸਾਹਿਬ ਕਰਨ ਦੇ ਆਫਿਸ ਹਮੇਸ਼ਾ ਹੁੰਦਾ ਹੈ ਸਭ ਚੀਜ਼, ਪਰ ਫਿਰ ਵੀ ਅਸੀਂ ਆਪਣੀ ਤਰਫ ਤੋਂ ਪੂਰਾ ਕਰਾਂਗੇ ਕਿ ਕਿੰਨੇ ਬੱਚੇ ਇਹਨਾਂ ਨੇ ਫੈਕਟਰੀਆਂ ਦੇ ਅੰਦਰ ਇਸ ਤਰੀਕੇ ਦੇ ਨਾਲ ਕੰਮ ਕਰ।
ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ ਜੀ,
ਮੈਮ, ਇਹਦੇ 'ਚ ਮੈਮ ਇਹਦੇ 'ਚ ਇੱਕ ਇਹ ਵੀ ਕਿਹਾ
ਕੋਈ
ਵੈਰੀਫਿਕੇਸ਼ਨ ਕੋਈ
ਗਿਆ ਜਿਹੜੇ ਬੱਚੇ ਸੀਗੇ,
ਵੈਰੀਫਿਕੇਸ਼ਨ ਵਗੈਰਾ ਮੈਮ ਹੁੰਦੀ ਕੋਈ?
ਹਾਂਜੀ,
ਕੋਈ ਵੈਰੀਫਿਕੇਸ਼ਨ ਵਗੈਰਾ ਹੁੰਦੀ ਜਦੋਂ ਇਹ ਰੱਖਦੇ ਨੇ ਬੱਚਿਆਂ ਨੂੰ ਇੱਦਾਂ?
ਮੈਮ
ਬਿਲਕੁਲ ਰੱਖਣੀ ਚਾਹੀਦੀ ਹੈ, ਰੱਖਣੀ ਚਾਹੀਦੀ ਹੈ। ਜਿਹੜੇ ਹੁਣ ਇਹਨੇ ਕਹਿ ਰਹੇ ਨੇ ਕਿ ਜਿਹੜਾ ਇਹਨਾਂ ਦਾ ਜੌਬ ਕਾਰਡ ਸੀ ਉਹ ਫੈਕਟਰੀ ਵਾਲਿਆਂ ਨੇ ਖੋਹ ਕੇ ਰੱਖ ਲਿਆ ਇਹਨਾਂ ਦੇ ਕੋਲੋਂ।
ਮੈਮ
ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਵਾਇਰਲ ਕੀਤੀ ਹੈ, ਸੋ ਉਸ ਤੇ ਵੀ ਕਾਰਵਾਈ ਹੋਊਗੀ ਲੱਗਦਾ ਵੀ, ਕਿਉਂਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਊਗਾ।
ਉਹਨਾਂ ਤੇ ਵੀ ਕਾਰਵਾਈ ਹੋਏਗੀ ਜੀ?
ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਹੁਣ ਉਹ ਤੇ ਕੀ ਕਾਰਵਾਈ ਕਰ ਸਕਦੇ? ਜਿਹਨਾਂ ਦੇ ਆਪਣੇ ਮੋਰਲ ਸਤਰ ਹੀ ਇੰਨਾ ਗਿਰਾ ਲਿਆ, ਉਹ ਤੇ ਕੀ ਕਾਰਵਾਈ ਕਰੋਗੇ? ਇਹ ਤਾਂ ਤੁਹਾਡਾ ਆਪਣਾ ਕੈਰੈਕਟਰ ਸਟਰੋਂਗ ਹੋਣਾ ਚਾਹੀਦਾ ਇਸ ਚੀਜ਼ ਨੂੰ।
ਮੈਮ
ਅੱਛਾ, ਫੈਕਟਰੀ ਦਾ ਲਾਇਸੈਂਸ ਫੈਕਟਰੀ ਦਾ ਲਾਇਸੈਂਸ ਫੈਕਟਰੀ ਚੱਲੇਗੀ ਇਹ ਇਹ ਇਹ
ਦੇਖੋ, ਮੈਨੂੰ ਸੀਪੀ ਸਾਹਿਬ ਦੇ ਸਾਨੂੰ ਉੱਥੇ ਜਾਣ ਦਿਓ ਆਫਿਸ ਦੇ ਵਿੱਚ, ਉਹਨਾਂ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਮੈਡਮ, ਜਿਹੜੀ ਨਾਬਾਲਿਗ ਕੁੜੀ
ਮੈਮ, ਲੇਡੀਜ਼ ਜਿਹੜੇ
ਕਿਤੇ ਨਾ ਕਿਤੇ
ਉਹ ਵੀ ਕੰਮ ਕਰਦੀ ਸੀ ਅੰਦਰ, ਉਹਨੂੰ ਵੀ ਕੰਮ
ਬੱਚੇ ਸੀਗੇ, ਮੈਮ ਜਿਹੜੇ
ਬਿਲਕੁਲ, ਉਹ ਵੀ ਕਰਦੀ ਸੀ।
ਮੈਮ ਕਿਤੇ ਨਾ
ਬੱਚੇ ਸੀਗੇ, ਅਹ ਬੱਚਿਆਂ ਨੇ ਕਿਹਾ ਕਿ ਔਨ ਕੈਮਰਾ ਕਿ ਸਾਨੂੰ ਉੱਥੇ ਦੇ ਜਿਹੜੇ ਵਰਕਰ ਸੀ ਕੰਮ ਕਰਨ ਵਾਲੇ ਤੇ ਜਿਹੜੇ ਮਾਲਕ ਸੀ, ਉਹਨਾਂ ਨੇ ਸਾਨੂੰ ਕੁੱਟਿਆ ਵੀ ਹੈ, ਡੰਡੇ ਵੀ ਮਾਰੇ ਹੈ।
ਬਿਲਕੁਲ ਬਿਲਕੁਲ ਕੁੱਟਿਆ ਮਾਰਿਆ। ਇੱਕ ਲੜਕਾ ਵੀ ਹੈ, ਉਹ ਵੀ ਉਹਨੇ ਦੱਸਿਆ, ਉਹ ਵੀ ਦੋ ਕੁ ਮਹੀਨੇ ਤੋਂ ਪਹਿਲਾਂ ਕੰਮ ਕਰਨ ਲੱਗਿਆ, ਉਹਨੇ ਦਿਖਾਏ ਵੀ ਨੇ ਆਪਣੇ ਜ਼ਖਮ ਕਿ ਉਹ ਮਾਲਕ ਨੇ ਡੰਡਿਆਂ ਦੇ ਨਾਲ ਇਹਨਾਂ ਨੂੰ ਕੁੱਟਿਆ ਆ।
ਮੈਮ
ਮੈਂ ਵੀ ਕਿਤੇ ਨਾ ਕਿਤੇ ਇਹ ਨਹੀਂ ਹੈਵਾਨੀਅਤ ਇੰਨੀ ਕੀਤੀ ਗਈ ਹੈ, ਜੇ ਅਹ, ਉਹ ਕਹਿ ਰਹੇ ਸੀ ਚੋਰੀ ਕੀਤੀ ਹੈ, ਸਾਡੇ ਕੋਲ ਸੀਸੀਟੀਵੀ ਹੈ, ਕੋਈ ਸੀਸੀਟੀਵੀ ਤੁਹਾਡੇ ਤੱਕ ਪਹੁੰਚੀ ਹੈ ਇੱਦਾਂ?
ਦੇਖਦੇ ਹਾਂ ਕੀ ਸਬੂਤ ਪੇਸ਼ ਕਰਦੇ ਨੇ ਉਹ, ਦੇਖਦੇ ਹਾਂ ਕੀ ਸਬੂਤ ਪੇਸ਼ ਕਰਦੇ।
ਮੈਮ ਮੈਮ ਲੱਗਦਾ ਕਿ ਕਿਤੇ ਨਾ ਕਿਤੇ ਡਰਾ ਧਮਕਾ ਕੇ ਉਹਨਾਂ ਨੇ ਮੂੰਹ ਕਾਲੇ ਕਰਾ ਕੇ ਉਸ ਤੋਂ ਬਾਅਦ ਗਲੀਆਂ 'ਚ ਘੁਮਾਇਆ ਗਿਆ, ਕਿੱਥੇ ਵੀ ਇਨਸਾਨ।
ਨਹੀਂ, ਦੇਖੋ, ਜੋ ਸਾਨੂੰ ਜੋ ਉਹਨਾਂ ਨੇ ਦੱਸਿਆ, ਸਿਰਫ ਇਹ ਗੱਲ ਦੱਸੀ ਹੈ ਇਸ ਟਾਈਮ ਦੇ ਉੱਤੇ ਕਿ ਅਸੀਂ ਚੋਰੀ ਨਹੀਂ ਕੀਤੀ ਹੈ, ਪਰ ਉਹਨਾਂ ਨੇ ਕਿਉਂਕਿ ਸਾਡੀਆਂ ਸੈਲਰੀਜ਼ ਜਿਹੜੀਆਂ ਰਹਿੰਦੀਆਂ ਨੇ ਹਲੇ ਦੋ ਮਹੀਨੇ ਦੀਆਂ, ਸ਼ਾਇਦ ਉਹਨੂੰ ਨਾ ਦੇਣ ਦੀ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਹੈ।
ਕਹਿੰਦੇ ਧੱਕੇ ਨਾਲ ਸਾਨੂੰ ਲਿਖਵਾਇਆ ਵੀ ਗਿਆ, ਮਾਫੀ ਦਾ ਐਫੀਡੇਵਿਟ ਲਗਾਇਆ ਗਿਆ, ਸਭ ਕੁਝ ਲਗਾਇਆ ਗਿਆ।
ਮੈਮ, ਐਫੀਡੇਵਿਟ ਵੀ ਲੈ ਲਿੱਤਾ ਗਿਆ, ਅੰਗੂਠੇ ਲਵਾਏ ਗਏ, ਉਹਨਾਂ ਦੀ ਵੀਡੀਓ ਤੱਕ ਬਣਾਈ ਹੈ।
ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਹੁਣ ਜਿਹੜੇ ਵਿਕਟਮ ਹੈ ਉਹਨੇ ਆਪਣੀ ਸਟੇਟਮੈਂਟ ਹੀ ਦੇ ਦਿੱਤੀ ਹੈ, ਉਹਦੀ ਹੁਣ ਕਾਰਵਾਈ ਪੂਰੀ ਹੋਏਗੀ।
ਕਮਿਸ਼ਨ ਵੱਲੋਂ ਮੈਮ ਕੀ ਸਟੈਪ ਫਰਦਰ? ਫੈਕਟਰੀ ਮਾਲਕ
ਕਮਿਸ਼ਨ ਦੀ ਤਰਫ ਤੋਂ ਹੀ ਹੋ ਰਿਹਾ ਜੋ ਕੁਝ ਹੋ ਰਿਹਾ ਹੁਣ ਸਟੈਪ।
ਹੁਣ ਫਰਦਰ ਕੀ ਐਕਸ਼ਨ ਲਿੱਤਾ ਜਾਏਗਾ ਜਾਂ?
ਇਹ ਤੋਂ ਰਿਪੋਰਟ ਮੰਗੀ ਜਾਏਗੀ, ਉਸ ਤੋਂ ਬਾਅਦ ਜਿਹੜੀ ਇਹ ਫੈਕਟਰੀ ਨੂੰ ਅਸੀਂ ਇਹੀ ਕੋਸ਼ਿਸ਼ ਤੇ ਇਹੀ ਹੈ ਕਿ ਉਦੋਂ ਤੱਕ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜਦ ਤੱਕ ਇਹ ਕੇਸ ਸੋਲਵ ਨਹੀਂ ਹੋ ਜਾਂਦਾ।
ਮੈਮ, ਇਹਨਾਂ ਨੂੰ ਕੋਈ ਡਰਾ ਧਮਕਾ ਤਾਂ ਨਹੀਂ ਰਹੇ ਹੁਣ ਕਿ ਤੁਸੀਂ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ।
ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦੇ ਨਾਲ ਬਾਲ ਕਮਿਸ਼ਨ ਦੇ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕਰਦੇ ਹੋਏ ਕਿਹਾ ਕਿ ਇਹਨਾਂ ਚੋਂ ਇੱਕ ਬੱਚੀ ਨਾਬਾਲਿਗ ਹੈ। ਉਹਨਾਂ ਕਿਹਾ ਕਿ ਸਾਡੀ ਕੋਸ਼ਿਸ਼ ਹੈ ਕਿ ਫੈਕਟਰੀ ਹੁਣ ਬੰਦ ਰਹੇ। ਉਹਨਾਂ ਇਸ ਘਟਨਾ ਦੀ ਨਿੰਦਿਆ ਕਰਦੇ ਪੁਲਿਸ ਕਮਿਸ਼ਨਰ ਨਾਲ ਵੀ ਕਿਹਾ ਕਿ ਸਾਡੀ ਮੀਟਿੰਗ ਹੈ ਕਿ ਜੋ ਬੱਚੇ ਫੈਕਟਰੀਆਂ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਗੱਲਬਾਤ ਕਰਕੇ ਕੋਈ ਮੁਹਿੰਮ ਚਲਾ ਰਹੇ ਹਾਂ।
ਬੱਚਾ ਜਿਹੜਾ ਹੈ ਉਹ ਜੁਵੈਨਾਈਲ ਸੀ, ਸੋ ਲੱਗਦਾ ਵੀ ਕਿਤੇ ਨਾ ਕਿਤੇ ਨਾਬਾਲਿਗ ਬੱਚਿਆਂ ਨਾਲ
ਸਰ, ਕਿਤੇ ਨਾ ਕਿਤੇ ਲੱਗਦਾ ਕਿ ਨਾਬਾਲਿਗ ਬੱਚਿਆਂ ਦੇ ਨਾਲ ਇੱਦਾਂ ਧੱਕਾ ਜਿਹੜਾ ਕੀਤਾ ਗਿਆ ਵਾ, ਗਲੀਆਂ 'ਚ ਘੁਮਾਇਆ ਗਿਆ ਉਹਨਾਂ ਨੂੰ?
ਹੂੰ ਹੂੰ ਦੇਖੋ, ਜਿਹੜਾ ਚਾਈਲਡ ਕਮਿਸ਼ਨ ਹੈ, ਉਹਦੀ ਬੱਚਿਆਂ ਦੇ ਰਾਈਟਸ ਦੀ ਰੱਖਿਆ ਕਰਨਾ ਚਾਈਲਡ ਕਮਿਸ਼ਨ ਦਾ ਕੰਮ ਹੈ।
ਜੀ।
ਜਿਹੜਾ ਇੱਕ ਬੱਚਾ ਜੁਵੇਨਾਈਲ ਹੈ, ਉਸ ਬੱਚੇ ਦੀ ਇਹ ਹੈ ਕਿ ਉਹਨੂੰ ਅਹ, ਇੱਕ ਤਾਂ ਬੱਚਾ ਇੰਪਲੋਏ ਨਹੀਂ ਕਰ ਸਕਦੇ ਇੱਕ ਹੈਜ਼ਰਡਸ ਇੰਡਸਟਰੀ 'ਚ। ਉਹਦੀ ਇੱਕ ਐਸਓਪੀ ਬਣੀ ਹੋਈ ਹੈ ਜਿਹੜੀ ਕਿ ਲੇਬਰ ਡਿਪਾਰਟਮੈਂਟ ਕੋਲ ਹੁੰਦੀ ਹੈ। ਇਹ ਅਨਫੋਰਚੂਨੇਟ ਹੈ ਕਿ ਬੱਚੇ ਦੇ ਪੜ੍ਹਨ ਦੀ ਏਜ ਸੀਗੀ, ਉਹਨੂੰ ਅਹ, ਕੰਮ ਤੇ ਲਾਤਾ ਗਿਆ। ਕਿਸੇ ਮਜਬੂਰੀ ਨਾਲ ਘਰ ਤੇ ਕਿਸੇ ਨੇ ਬੱਚੇ ਘਰਦਿਆਂ ਲਾਤਾ ਹੋਏਗਾ, ਲੇਕਿਨ ਸਾਡੀ ਸੁਸਾਇਟੀ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਕਿਉਂ ਉਹਨੂੰ ਇੰਪਲੋਏ ਕਰੀਏ। ਉਹਨੂੰ ਪੜ੍ਹਨ ਲਿਖਣ ਦੀ ਏਜ ਹੈ, ਉਹਨੂੰ ਉਹ 'ਚ ਪੜ੍ਹਨ ਦੀਏ। ਬਾਕੀ ਜਿਹੜੀ ਇਹ ਘਟਨਾ ਹੈ, ਇਹ ਬੜੀ ਅਨਫੋਰਚੂਨੇਟ ਹੈ, ਬੈਡ ਹੈ। ਅ, ਬੜਾ ਰੋਂਗ ਪ੍ਰੈਸੀਡੈਂਟ ਸੈੱਟ ਕੀਤਾ ਇਹਨਾਂ ਨੇ ਕਿ ਵੀ ਚੋਰੀ ਕਰਨੀ ਹੈ ਤਾਂ ਆਪ ਕਿਸੇ ਨੇ ਕਰਤੀ ਤਾਂ ਆਪਣੇ ਆਪ ਹੀ ਉਹਦੀ ਤੁਸੀਂ ਸ- ਤੁਸੀਂ ਸਜ਼ਾ ਦੇ ਦਿਓ, ਤਾਲਿਬਾਨ ਤਾਲਿਬਾਨੀ ਇੱਕ ਹੁਕਮ ਚਲਾ ਦਿਓ। ਉਹ that is not acceptable. Indian Constitution is prime and ਕਨਸਟੀਟਿਊਸ਼ਨ ਦੀ ਚੱਲੇਗੀ ਔਰ we will ensure that the culprits are uh, uh, ਉਹਨਾਂ ਦੇ ਅਗੇਂਸਟ ਪੂਰਾ ਐਕਸ਼ਨ ਹੋਵੇ ਔਰ they are arrested and they are put behind the bar.
Sir, ਕੋਈ ਲੜਕੀਆਂ ਦੀ ਮਦਦ ਵੀ ਕੀਤੀ ਜਾਏਗੀ ਕਿਸੇ ਤਰ੍ਹਾਂ ਦੀ ਆਰਥਿਕ ਤੌਰ ਤੇ ਜਾਂ ਰਿਹੈਬ ਕਰਨ ਲਈ ਉਹਨਾਂ ਲਈ ਕੋਈ?
ਰਿਹੈਬਿਲਿਟੇਸ਼ਨ ਹੁੰਦੀ ਹੈ, ਬੱਚਿਆਂ ਦੀ ਤਾਂ ਜ਼ਰੂਰ ਹੁੰਦੀ ਹੈ, ਲੜਕੀਆਂ ਦੀ ਤਾਂ ਤੁਹਾਨੂੰ ਵੂਮਨ ਕਮਿਸ਼ਨ ਹੀ ਦੱਸੇਗਾ। ਬੱਚਿਆਂ ਦੀ ਹੁੰਦੀ ਹੈ, ਉਹਨੂੰ ਸਾਈਕੋਲੋਜੀਕਲ ਉਹਨਾਂ ਦੀ ਜਿਹੜੀ ਹੈ ਉਹ ਕੀਤੀ ਜਾਏਗੀ, ਕੰਸਲਟੈਂਸੀ ਦਿੱਤੀ ਜਾਏਗੀ ਉਹਨਾਂ ਨੂੰ। ਜੇ ਉਹਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਦੀ ਵੀ ਲੋੜ ਹੈ, ਜੇ ਉਹ ਫਾਈਨੈਂਸ਼ੀਅਲੀ ਵੀਕ ਨੇ ਤੇ ਉਹਨਾਂ ਦੀ ਪੈਨਸ਼ਨ ਤੱਕ ਵੀ ਲੱਗ ਸਕਦੀ ਹੈ, ਇਦਾਂ ਦੀ ਗੱਲ ਨਹੀਂ ਹੈ, ਲੇਕਿਨ but at the up to the up till the age of eighteen only.
Sir, ਤੁਹਾਡੇ ਕੋਲ ਕੋਈ ਡਾਟਾ ਇਸ ਤਰ੍ਹਾਂ ਦਾ ਆਇਆ ਜਿਹੜੇ ਬੱਚਿਆਂ ਨੂੰ ਫੈਕਟਰੀਆਂ 'ਚ ਕੰਮ ਕਰਾਇਆ ਜਾਂਦਾ? ਕਿੰਨਾ ਕੁ ਡਾਟਾ ਹੈ ਇਹਦੇ ਕਰ?
ਅਗਰ ਅਗਰ ਇਹ ਇਹ ਫੈਕਟਰੀ ਦੇ ਵਿੱਚ ਕੰਮ ਨਾ ਕਰਦੇ ਹੁੰਦੇ ਤਾਂ।
ਦੇਖੋ, ਆ ਜਿਹੜਾ ਮਹੀਨਾ ਹੈ, ਆ ਜਿਹੜਾ ਕੁਆਟਰ ਹੈ, ਇੱਕ ਦਸ ਦਸੰਬਰ, ਇੱਕ ਦਸ ਜਨਵਰੀ ਤੋਂ ਲੈ ਕੇ ਤੇ ਇਕੱਤੀ ਦਸੰਬਰ ਤੱਕ, ਇਹ ਵੈਸੇ ਹੀ ਨੈਸ਼ਨਲ ਇੱਕ ਪਖਵਾੜਾ ਬਣਾਇਆ ਜਾ ਰਿਹਾ ਜਿਹਦੇ 'ਚ ਅਸੀਂ ਬੱਚਿਆਂ ਨੂੰ ਰੈਸਕਿਊ ਕਰਨਾ ਹੈ ਔਰ ਰੀਹੈਬਿਲਿਟੇਟ ਕਰਨਾ ਹੈ। ਰੈਸਕਿਊ ਐਂਡ ਰੀਹੈਬਿਲਿਟੇਸ਼ਨ ਦਾ ਜਿਹੜਾ ਚਾਈਲਡ ਲੇਬਰ ਦਾ, ਬੱਚੇ those who are in trouble, ਜੇ ਚਾਈਲਡ ਲੇਬਰ ਕਰ ਰਹੇ ਨੇ, ਇਹ ਇੰਡੀਆ ਭਰ ਵਿੱਚ ਪੈਨ ਇੰਡੀਆ ਜਿਹੜਾ ਹੈਗਾ ਇਹ ਮਨਾਇਆ ਜਾ ਰਿਹਾ। ਤੇ ਇਹਦੇ ਵਿੱਚ ਦੇਖੋ, ਮੀਡੀਆ ਦੀ ਵੀ ਲੋੜ ਹੈ ਕਿ ਸਾਨੂੰ ਤੁਸੀਂ ਦੱਸੋ, ਇੱਥੇ ਆਫੀਸਰਸ ਨੇ, ਲੇਬਰ ਆਫੀਸਰਸ ਨੇ, ਉਹਨਾਂ ਨੂੰ ਤੁਸੀਂ ਕੰਪਲੇਂਟ ਕਰੋ ਕਿ ਤੁਹਾਡੇ ਮਾਧਿਅਮ ਤੋਂ ਮਿਲਣਾ, because ਸਰਕਾਰ ਜਾਂ ਇੰਸਟੀਟਿਊਸ਼ਨਸ ਜਾਂ ਕਮਿਸ਼ਨਸ ਇਕੱਲੇ ਕੁਝ ਨਹੀਂ ਕਰ ਸਕਦੇ। ਉਹ ਉਦੋਂ ਹੀ ਤੱਕ ਕੁਝ ਕਰ ਸਕਦੇ ਜਦ ਤੱਕ ਆਮ ਆਵਾਮ ਜਨਤਾ ਉਹਨਾਂ ਨਾਲ ਹੈ।
ਖੈਰ, ਬੇਹੱਦ ਨਿੰਦਣਯੋਗ ਇਹ ਘਟਨਾ ਹੋਈ ਹੈ। ਮੰਨ ਲਓ ਕਿ ਜੇਕਰ ਉਹਨਾਂ ਦੀ ਕੋਈ ਗਲਤੀ ਸੀ ਤਾਂ ਕਾਨੂੰਨ ਕਿਸ ਵਾਸਤੇ ਬਣਿਆ ਹੋਇਆ? ਪਰ ਇਸ ਤਰੀਕੇ ਦੇ ਨਾਲ ਕਿਸੇ ਨੂੰ ਬੇਇੱਜ਼ਤ ਕਰਨਾ ਅਤੇ ਉਹਨਾਂ ਦੀ ਬੇਇੱਜ਼ਤੀ ਕਰਨਾ ਤੇ ਇਹ ਸਰਾਸਰ ਗਲਤ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।